ਸੋ ਇਹ ਜਿਹੜਾ ਟੌਪਿਕ ਆ ਜੀ, ਇਹ ਬਹੁਤ ਹੀ ਵਧੀਆ ਟੌਪਿਕ ਆ। ਜੇ ਤੁਸੀਂ ਇਸ ਟੌਪਿਕ ਤੇ ਤੁਸੀਂ ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ ਜੀ। ਤੇ ਤੁਸੀਂ ਦੋਵਾਂ ਤੋਂ ਤੁਸੀਂ ਮਹੀਨੇ ਦੇ ਨਾ ਤੁਸੀਂ ਅਗਰ ਮੰਨ ਕੇ ਚੱਲੀਏ ਆਪਾਂ ਘੱਟੋ ਘੱਟ ਤਾਂ ਤੁਸੀਂ ਮਹੀਨੇ ਦੇ 2 ਤੋਂ 3 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਰ ਜਾਓਗੇ। ਤੁਸੀਂ ਮਹੀਨੇ ਦੇ ਵਿੱਚ ਤੁਸੀਂ ਲੱਖਾਂ ਰੁਪਇਆ ਕਮਾਉਣਾ ਚਾਹੁੰਦੇ ਹੋ ਨਾ, ਤਾਂ ਆਹ ਚਾਰ ਚੀਜ਼ਾਂ ਬਹੁਤ ਜ਼ਰੂਰੀ ਆ, ਤੁਹਾਨੂੰ ਇਹ ਆਉਣੀਆਂ ਚਾਹੀਦੀਆਂ ਨੇ। ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ, ਕਿਉਂਕਿ ਤੁਸੀਂ ਇਹਦੇ ਵਿੱਚ ਪੂਰੇ ਵਰਲਡ ਦੀਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਤੁਸੀਂ ਅਖਬਾਰ ਪੜ੍ਹ ਕੇ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਹਾਂਜੀ, ਬਿਲਕੁਲ ਇਹ 101% ਸੱਚ ਗੱਲ ਆ ਕਿ ਤੁਸੀਂ ਅਖਬਾਰ ਪੜ੍ਹ ਕੇ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੋਣਗੇ ਜਿਹੜੇ ਡੇਲੀ ਅਖਬਾਰ ਪੜ੍ਹਦੇ ਨੇ, ਬਟ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਅਸੀਂ ਅਖਬਾਰ ਪੜ੍ਹ ਕੇ ਅਸੀਂ ਪੈਸੇ ਵੀ ਕਮਾ ਸਕਦੇ ਹਾਂ। ਸੋ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਾਂਗਾ ਕਿ ਤੁਸੀਂ ਅਖਬਾਰ ਪੜ੍ਹ ਕੇ ਤੁਸੀਂ ਮਹੀਨੇ ਦੇ ਤੁਸੀਂ ਕਿਵੇਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ ਤੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਇਸ ਵੀਡੀਓ ਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਨਹੀਂ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਇਹ ਜਿਹੜਾ ਟੌਪਿਕ ਆ ਜੀ, ਇਹ ਬਹੁਤ ਹੀ ਵਧੀਆ ਟੌਪਿਕ ਆ। ਜੇ ਤੁਸੀਂ ਇਸ ਟੌਪਿਕ ਤੇ ਤੁਸੀਂ ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ ਜੀ। ਦੇਖੋ, ਬਹੁਤ ਸਾਰੇ ਯੂਟਿਊਬਰ ਇਹੋ ਜਿਹੇ ਹੈਗੇ ਨੇ ਜਿਹੜੇ ਤੁਹਾਨੂੰ ਦੱਸਣਗੇ ਕਿ ਤੁਸੀਂ YouTube ਤੋਂ ਪੈਸਾ ਕਿਵੇਂ ਕਮਾ ਸਕਦੇ ਹੋ, Facebook ਤੋਂ ਪੈਸਾ ਕਿਵੇਂ ਕਮਾ ਸਕਦੇ ਹੋ ਤੇ Instagram ਤੋਂ ਪੈਸਾ ਕਿਵੇਂ ਕਮਾ ਸਕਦੇ ਹੋ, ਪਰ ਉਹ ਪੂਰੀ ਡਿਟੇਲ ਦੇ ਵਿੱਚ ਨਹੀਂ ਦੱਸਦੇਗੇ। ਨਾ ਹੀ ਉਹ ਤੁਹਾਨੂੰ ਦੱਸਣਗੇ ਵੀ ਤੁਸੀਂ YouTube ਦੇ ਉੱਤੇ ਮਤਲਬ ਤੁਸੀਂ ਇਸ ਇਸ ਪਲੇਟਫਾਰਮ ਤੇ ਕੰਮ ਕਰ ਸਕਦੇ ਹੋ, ਨਾ ਤੁਹਾਨੂੰ ਇਹ ਦੱਸਣਗੇ ਵੀ ਤੁਸੀਂ Facebook ਦੇ ਉੱਤੇ ਤੁਸੀਂ ਆਹ ਪਲੇਟਫਾਰਮ ਤੇ ਤੁਸੀਂ ਕੰਮ ਕਰ ਸਕਦੇ ਹੋ। ਉਹ 2-3 ਮਿੰਟ ਦੀ ਵੀਡੀਓ ਬਣਾਉਂਦੇ ਨੇ ਤੇ ਉਹਦੇ ਵਿੱਚ ਹੀ ਮਤਲਬ ਵੀ ਉਹ ਦੱਸ ਦਿੰਦੇ ਨੇ ਵੀ ਤੁਸੀਂ ਇੱਦਾਂ ਇੱਦਾਂ ਕਰ ਲਓ ਵੀ ਤੁਹਾਨੂੰ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਤੁਸੀਂ, ਵੀ ਆਪਣੀ ਵੀਡੀਓ ਬਣਾਓ, ਆਪਣੀ ਵੀਡੀਓ ਬਣਾਓ। ਇਹੀ ਚੀਜ਼ਾਂ ਉਹ ਵਾਰ-ਵਾਰ ਰਿਪੀਟ ਕਰਦੇ ਰਹਿੰਦੇ ਨੇ। ਪਰ ਮੈਂ ਆਪਣੇ ਇਸ YouTube channel ਦੇ ਵਿੱਚ ਤੁਹਾਨੂੰ ਮੈਂ ਕੱਲੀ ਕੱਲੀ YouTube ਬਾਰੇ ਤਾਂ ਦੱਸਦਾ ਹੀ ਵੀ ਤੁਸੀਂ YouTube ਤੋਂ ਪੈਸਾ ਕਿਵੇਂ ਕਮਾ ਸਕਦੇ ਹੋ, ਪਰ ਮੈਂ ਤੁਹਾਨੂੰ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਕੰਮ ਦੱਸਦਾ ਵਾਂ ਵੀ ਤੁਸੀਂ ਆਹ ਆਹ ਤਰੀਕੇ ਨਾਲ ਤੁਸੀਂ ਕੰਮ ਕਰਕੇ ਤੁਸੀਂ YouTube ਦੇ ਉੱਤੋਂ ਪੈਸਾ ਤੁਸੀਂ ਕਮਾ ਸਕਦੇ ਹੋ। ਸੋ ਦੋਸਤੋ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਕਿ ਤੁਸੀਂ ਘਰੇ ਬੈਠ ਕੇ ਮਹੀਨੇ ਦਾ ਤੁਸੀਂ 2-3 ਲੱਖ ਰੁਪਇਆ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਸੋ ਦੋਸਤੋ, ਹੁਣ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਅਖਬਾਰ ਪੜ੍ਹ ਕੇ ਤੁਸੀਂ ਮਹੀਨੇ ਦੇ ਤੁਸੀਂ 2-3 ਲੱਖ ਰੁਪਇਆ ਤੁਸੀਂ ਕਿਵੇਂ ਕਮਾ ਸਕਦੇ ਹੋ। ਦੇਖੋ ਜੀ, ਅਖਬਾਰ ਤਾਂ ਅੱਜ ਦੀ ਡੇਟ ਦੇ ਵਿੱਚ ਸਾਰਿਆਂ ਦੇ ਘਰੇ ਆਉਂਦਾ ਹੀ ਆਉਂਦਾ ਵਾ। ਜਿਹਦੇ ਘਰੇ ਅਖਬਾਰ ਨਹੀਂ ਵੀ ਆਉਂਦਾ ਹੈਗਾ, ਉਹ ਮੇਰੀ ਵੀਡੀਓ ਅੱਜ ਤੋਂ ਦੇਖ ਕੇ, ਅੱਜ ਅਗਰ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਅੱਜ ਤੋਂ ਹੀ ਤੁਸੀਂ ਅਖਬਾਰ ਲਵਾ ਲਓ ਆਪਣੇ ਘਰ ਦੇ ਵਿੱਚ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਅਖਬਾਰ ਲਵਾ ਸਕਦੇ ਤਾਂ ਤੁਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਕਿਤੇ ਵੀ ਜਾ ਕੇ ਤੁਸੀਂ ਅਖਬਾਰ ਤੁਸੀਂ ਖਰੀਦ ਸਕਦੇ ਹੋ, ਜਾਂ ਫਿਰ ਤੁਸੀਂ ਆਪਣੇ ਗਵਾਂਢੀਆਂ ਤੋਂ ਜਿਨ੍ਹਾਂ ਦੇ ਘਰੇ ਅਖਬਾਰ ਆਉਂਦੀ ਆ, ਤੁਸੀਂ ਉਹਨਾਂ ਤੋਂ ਵੀ ਉਹ ਅਖਬਾਰ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ। ਦੇਖੋ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਆਪਣਾ ਇੱਕ YouTube YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ, ਫਿਰ ਇੱਕ Facebook ਦੇ ਉੱਤੇ ਤੁਸੀਂ ਚੈਨਲ ਬਣਾ ਲੈਣਾ, ਫਿਰ ਤੁਸੀਂ ਇੱਕ Instagram ਦੇ ਉੱਤੇ। ਤੁਸੀਂ ਆਹ ਜਿਹੜੇ ਤਿੰਨ ਪਲੇਟਫਾਰਮ ਮੈਂ ਤੁਹਾਨੂੰ ਦੱਸੇ ਨੇ, YouTube, Facebook ਤੇ Instagram, ਤੁਸੀਂ ਇਹਨਾਂ ਦੇ ਉੱਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲੈਣਾ। YouTube ਤੇ ਚੈਨਲ ਕਿਵੇਂ ਬਣਾਈਦਾ ਵਾ, Facebook ਤੇ ਪੇਜ ਕਿਵੇਂ ਬਣਾਈਦਾ, Instagram ਤੇ ਪੇਜ ਕਿਵੇਂ ਬਣਾਈਦਾ, ਇਹਨਾਂ ਤਿੰਨਾਂ ਪਲੇਟਫਾਰਮਾਂ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਮੇਰੀ ਉਹ ਵੀਡੀਓ ਦੇਖੀ ਹੋਈ ਆ ਫਿਰ ਤਾਂ ਬਹੁਤ ਵਧੀਆ ਤੁਹਾਨੂੰ ਸਮਝ ਲੱਗ ਜਾਏ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾ ਕੇ ਤੁਸੀਂ ਪਹਿਲਾਂ ਉਹ ਵੀਡੀਓ ਦੇਖੋ, ਫਿਰ ਤੁਸੀਂ ਉਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਇਹ ਵੀਡੀਓ ਦੇਖਿਓ। ਹੁਣ ਆਪਾਂ ਕੀ ਕਰਨਾ ਜੀ, ਤੁਸੀਂ ਦੇਖੋ, ਤੁਸੀਂ YouTube, Facebook, Instagram, ਤੁਸੀਂ ਤਿੰਨ ਪਲੇਟਫਾਰਮਾਂ ਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲਿਆ ਜੀ। ਹੁਣ ਦੇਖੋ, ਜਿਹੜੀ ਅਖਬਾਰ ਦੇ ਵਿੱਚ ਹੁੰਦਾ ਨਾ, ਦੇਖੋ YouTube ਤੋਂ ਸਾਨੂੰ ਕਮਾਈ ਕਿਵੇਂ ਹੁੰਦੀ ਹੈ, Facebook ਤੋਂ ਕਮਾਈ ਕਿਵੇਂ ਹੁੰਦੀ ਹੈ ਸਾਨੂੰ। ਦੇਖੋ, ਜਿਹੜੇ ਟ੍ਰੈਂਡਿੰਗ ਟੌਪਿਕ ਹੁੰਦੇ ਨੇ, ਕਈਆਂ ਦੀ ਵੀਡੀਓ ਪਤਾ ਕਿਉਂ ਨਹੀਂ ਵਾਇਰਲ ਹੁੰਦੀ ਹੈਗੀ? ਕਿਉਂਕਿ ਉਹ ਨਾ ਪੁਰਾਣਾ ਹੀ ਟੌਪਿਕ ਚੱਕ ਚੱਕ ਕੇ ਆਪਣੇ ਚੈਨਲ ਤੇ ਅਪਲੋਡ ਕਰੀ ਜਾਂਦੇ ਨੇ। ਉਹਨਾਂ ਦੀ ਵੀਡੀਓ ਦੇ ਵਿਊ ਕਿੰਨੇ ਆਉਂਦੇ ਨੇ? 5, 10, 15, 20 ਜਾਂ ਵੱਧ ਤੋਂ ਵੱਧ ਖਿੱਚ ਧੂਹ ਕੇ 100 ਵਿਊ ਆਉਂਦਾ ਵਾ, ਉਸ ਤੋਂ ਉੱਪਰੋਂ ਜਾਂਦੀ ਨਹੀਂ, ਯਾਨੀ ਕਿ ਉਹ ਡੈੱਡ ਹੋਣ ਲੱਗ ਜਾਂਦਾ ਵਿਊ। ਕਿਉਂ ਨਹੀਂ ਹੁੰਦੀ ਹੈਗੀ ਪਤਾ ਤੁਹਾਨੂੰ? ਉਹਦਾ ਮੇਨ ਕਾਰਨ ਹੈਗਾ ਤੁਸੀਂ ਟ੍ਰੈਂਡਿੰਗ ਟੌਪਿਕ, ਜਿਹੜੇ ਟ੍ਰੈਂਡਿੰਗ ਟੌਪਿਕ ਨੇ ਨਾ, ਤੁਸੀਂ ਉਹਨਾਂ ਦੇ ਉੱਤੇ ਵੀਡੀਓ ਨਹੀਂ ਬਣਾਉਂਦੇ ਹੈਗੇ, ਤੁਸੀਂ ਸਰਚ ਵੀ ਨਹੀਂ ਕਰਦੇ ਹੈਗੇ ਨਾ। ਦੇਖੋ, ਤੁਸੀਂ ਸਰਚ ਕਰਦੇ ਹੈਗੇ ਨਾ, ਤੁਸੀਂ ਉਹਨਾਂ ਟ੍ਰੈਂਡਿੰਗ ਟੌਪਿਕਾਂ ਤੇ ਤੁਸੀਂ ਵੀਡੀਓ ਬਣਾਉਂਦੇ ਹੈਗੇ, ਤਾਂ ਕਰਕੇ ਤੁਹਾਡੀ ਵੀਡੀਓ ਵਾਇਰਲ ਨਹੀਂ ਹੁੰਦੀ ਹੈਗੀ। ਅਗਰ ਦੇਖੋ ਤੁਸੀਂ ਟ੍ਰੈਂਡਿੰਗ ਟੌਪਿਕ ਦੇ ਉੱਤੇ ਤੁਸੀਂ ਮੰਨ ਕੇ ਚੱਲੋ ਤੁਸੀਂ ਵੀਡੀਓ ਬਣਾ ਦੋਗੇ ਨਾ, ਮੰਨ ਕੇ ਚੱਲੋ ਤੁਸੀਂ ਅੱਜ ਟ੍ਰੈਂਡਿੰਗ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਬਣਾਈ ਆ, ਵੀਡੀਓ ਬਣਾ ਕੇ ਤੁਸੀਂ ਅਬ YouTube ਦੇ ਉੱਤੇ ਤੁਸੀਂ ਸ਼ਾਮ ਨੂੰ ਅਪਲੋਡ ਕੀਤੀ, ਸ਼ਾਮੀ ਅਪਲੋਡ ਕੀਤੀ, ਤੁਸੀਂ ਅਗਲੇ ਦਿਨ ਸਵੇਰੇ ਉੱਠ ਕੇ ਦੇਖਿਓ ਉਹਦੇ ਹਜ਼ਾਰਾਂ ਦੇ ਵਿੱਚ ਵਿਊ ਹੋਣਗੇ, 50,000 ਪਲੱਸ ਵਿਊ ਹੋਣਗੇ, ਲੱਖ ਦੇ ਵਿੱਚ ਵਿਊ ਹੋਣਗੇ, ਕਿਉਂਕਿ ਜਿਹੜੇ ਟ੍ਰੈਂਡਿੰਗ ਟੌਪਿਕ ਹੁੰਦੇ ਨੇ ਨਾ, ਲੋਕ ਉਹ ਬਹੁਤ ਹੀ ਜ਼ਿਆਦਾ ਦੇਖਦੇ ਨੇ। ਉਦਾਹਰਨ ਦੇ ਤੌਰ ਤੇ ਆਪਾਂ ਮੰਨ ਕੇ ਚੱਲੀਏ, ਹੁਣ ਤੁਸੀਂ ਦੇਖ ਲਓ ਅੱਜ ਦੇ ਸਮੇਂ ਦੇ ਵਿੱਚ ਨਾ ਕਿਸਾਨਾਂ ਦਾ ਅੰਦੋਲਨ ਚੱਲਦਾ ਪਿਆ ਵਾ, ਹਨਾ, ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਉਹਨਾਂ ਦਾ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਪਿਆ ਵਾ। ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਜਦੋਂ ਹੁਣ ਤੁਸੀਂ ਮੰਨ ਲਓ ਅਖਬਾਰ ਪੜ੍ਹੋਗੇ, ਅਖਬਾਰ ਦੇ ਵਿੱਚ ਉਹਨਾਂ ਸਾਰਿਆਂ ਨਾਲੋਂ ਵੱਧ ਜਿੰਨੇ ਟ੍ਰੈਂਡਿੰਗ ਟੌਪਿਕ ਹੁੰਦੇ ਨੇ ਉਹਦੇ ਦੇ ਵਿੱਚ ਦੱਸਿਆ ਹੁੰਦਾ, ਜਿਹੜਾ ਫਸਟ ਪੇਜ ਹੁੰਦਾ ਅਖਬਾਰ ਦਾ, ਪਹਿਲਾ ਪੰਨਾ ਹੁੰਦਾ ਵਾ, ਤੁਸੀਂ ਉੱਤੇ ਦੇਖਿਓ ਉਹ ਜਿੰਨੀ ਵੀ ਛੋਟੀ ਛੋਟੀ ਖਬਰਾਂ ਲਿਖੀਆਂ ਹੁੰਦੀਆਂ ਨੇ ਉਹ ਸਾਰੀਆਂ ਟ੍ਰੈਂਡਿੰਗ ਟੌਪਿਕ ਤੇ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਤੁਸੀਂ ਉਹ ਤੋਂ ਅਗਲੇ ਪੰਨੇ 'ਚ ਚਲੇ ਜਾਓ, ਉੱਥੇ ਵੀ ਫਿਰ ਤੁਸੀਂ ਸਪੋਰਟਸ ਵਾਲੇ ਪੰਨੇ ਤੇ ਆ ਜਾਓ, ਉੱਥੇ ਵੀ ਸਪੋਰਟਸ ਦੀਆਂ ਜਿਹੜੀਆਂ ਲੇਟੈਸਟ ਟੋਪ 10 ਹੁੰਦੀਆਂ ਨੇ ਜਾਂ ਫਿਰ ਟ੍ਰੈਂਡਿੰਗ ਕਹਿ ਦਈਏ ਆਪਾਂ ਜਿਨ੍ਹਾਂ ਨੂੰ, ਹਨਾ, ਉਹ ਖਬਰਾਂ ਦਿੱਤੀਆਂ ਹੁੰਦੀਆਂ ਨੇ। ਤੁਸੀਂ ਕੀ ਕਰਨਾ ਵਾ, ਉਸੇ ਖਬਰ ਨੂੰ ਪੜ੍ਹਨਾ ਵਾ, ਉਹਦੇ ਵਿੱਚ 5-6 ਖਬਰਾਂ ਦਿੱਤੀਆਂ ਹੁੰਦੀਆਂ ਨੇ। ਤੁਸੀਂ ਕੀ ਕਰਨਾ ਵਾ, ਤੁਸੀਂ ਆਪਣੇ YouTube channel ਦਾ ਇੱਕ ਨਾਮ ਰੱਖ ਲੈਣਾ ਕੋਈ ਵੀ, ਜਾਂ ਰੱਖ ਲੈਣਾ ਤੁਸੀਂ 9 AM news, 10 PM news, ਕੋਈ ਵੀ ਤੁਸੀਂ ਆਪਣਾ ਇੱਦਾਂ ਦਾ ਨਾਮ ਰੱਖ ਲੈਣਾ। ਮੰਨ ਕੇ ਚੱਲੋ ਤੁਸੀਂ ਸਵੇਰੇ ਜਿੰਨੇ ਵਜੇ ਵੀ ਤੁਸੀਂ ਵੀਡੀਓ ਅਪਲੋਡ ਕਰੋਗੇ, ਮੰਨ ਲਓ ਤੁਸੀਂ ਸਵੇਰੇ 8 ਵਜੇ ਜਾਂ 7 ਵਜੇ ਵੀਡੀਓ ਅਪਲੋਡ ਕਰਤੀ, ਤਾਂ ਤੁਸੀਂ ਰੱਖ ਲਓ 7 AM news, ਬਸ ਤੁਸੀਂ ਇਹ ਰੱਖ ਲਓ। ਇਹ ਨਾਮ ਜਿਹੜਾ ਛੋਟਾ ਵੀ ਆ, ਤੇ ਯੂਨੀਕ ਜਿਹਾ ਵੀ ਆ, ਸਰਚ ਹੋਊਗਾ ਇਹ, ਸਭ ਤੋਂ ਪਹਿਲਾਂ ਤੁਹਾਡਾ ਨਾਮ ਉੱਥੇ ਆਊਗਾ YouTube ਦੇ ਉੱਤੇ। ਹੁਣ ਤੁਸੀਂ ਕੀ ਕਰਨਾ, ਜਦੋਂ ਤੁਸੀਂ YouTube, Facebook, Instagram ਤੇ ਤੁਸੀਂ ਆਪਣਾ ਚੈਨਲ ਬਣਾ ਲਿਆ ਜੀ, ਤੁਸੀਂ ਕੀ ਕਰਨਾ, ਜਦੋਂ ਸਵੇਰੇ ਅਖਬਾਰ ਤੁਹਾਡੇ ਕੋਲ ਆਈ ਆ, ਤੁਸੀਂ ਕੀ ਕਰਨਾ, ਜਿਹੜੀ ਉਹਦੇ ਫਸਟ ਪੇਜ ਦੇ ਉੱਤੇ ਅਖਬਾਰ ਲਿਖੀਆਂ ਹੁੰਦੀਆਂ ਨੇ, ਤੁਸੀਂ ਕੀ ਕਰਨਾ, ਆਪਣਾ ਫੇਸ ਨਹੀਂ ਦੇਣਾ ਹੈਗਾ। ਤੁਸੀਂ ਕੀ ਕਰਨਾ, ਉਹ ਖਬਰ ਨੂੰ ਪੜ੍ਹਨਾ ਵਾ। ਜਿਵੇਂ ਕੋਈ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਕੋਈ ਆਈ ਹੋਊਗੀ ਖਬਰ, ਤੁਸੀਂ ਉਹਨੂੰ ਪੜ੍ਹ ਲੈਣਾ, ਕਿਸਾਨਾਂ ਦੇ ਮੁੱਦੇ ਵਾਲੀ ਨੂੰ ਖਬਰ ਨੂੰ ਪੜ੍ਹਨਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਫਿਰ ਉਹਦੇ ਤੇ ਤੁਸੀਂ ਨਾ ਜਿਹੜੀ ਉਹਦੇ ਤੇ ਲਿਖਿਆ ਹੁੰਦਾ, ਤੁਸੀਂ ਸੇਮ ਟੂ ਸੇਮ ਡਿਟੋ ਚੀਜ਼ ਨਹੀਂ ਤੁਸੀਂ ਬੋਲਣੀ ਹੈਗੀ। ਤੁਸੀਂ ਕੀ ਕਰਨਾ ਵਾ, ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਵੀ ਨਾ ਥੋੜ੍ਹਾ ਜਿਹਾ ਆਪਣੇ ਵੱਲੋਂ ਵੀ ਥੋੜ੍ਹਾ ਜਿਹਾ ਕੁਛ, ਜਿੰਨੀ ਕੁ ਤੁਹਾਨੂੰ ਨੌਲੇਜ ਹੋਏਗੀ ਉਸ ਖਬਰ ਬਾਰੇ, ਤੁਸੀਂ ਉਹਨੇ ਥੋੜ੍ਹਾ ਜਿਹਾ ਉਹਦੇ ਵਿੱਚ ਬਦਲਾਵ ਕਰਨਾ ਵਾ, ਜਾਂ ਫਿਰ ਤੁਸੀਂ ਉਹਨੂੰ ਕੀ ਕਰਨਾ, ਉਹਨਾਂ ਦੀਆਂ ਲਾਈਨਾਂ ਨੇ ਜਿਹੜੀਆਂ ਉਹ ਉੱਪਰ ਥੱਲੇ ਕਰ ਦੇਣੀਆਂ ਤੇ ਉਹਨੂੰ ਅਖਬਾਰ ਨੂੰ ਪੜ੍ਹ ਕੇ ਤੁਸੀਂ ਮੇਨ ਖਬਰ ਨੂੰ ਪੜ੍ਹ ਕੇ ਤੁਸੀਂ ਆਪਣੇ ਪੇਜ ਦੇ ਨਾਲ ਤੁਸੀਂ ਉਹਦਾ ਆਪਣੇ ਕਾਪੀ ਪੈਨ ਦੇ ਉੱਤੇ ਲਿਖਣਾ ਸ਼ੁਰੂ ਕਰ ਦੇਣਾ। ਜਾਂ ਫਿਰ ਅਗਰ ਤੁਹਾਡੇ ਕੋਲ ਲੈਪਟਾਪ ਹੈਗਾ ਵਾ ਜਾਂ ਮੋਬਾਈਲ ਫੋਨ ਦੇ ਉੱਪਰ ਨੋਟਪੈਡ ਹੁੰਦੀਆਂ ਨੇ, ਤੁਸੀਂ ਉਹਦੇ ਵਿੱਚ ਟਾਈਪ ਕਰਕੇ ਤੁਸੀਂ ਉਹਨੂੰ ਰੱਖ ਲਓ। ਫਿਰ ਤੁਸੀਂ ਕੀ ਕਰਨਾ, ਉਹਦੇ ਵਿੱਚ ਤੁਸੀਂ ਆਪਣੀ ਵੌਇਸ ਓਵਰ ਦੇਣੀ ਆ ਖਬਰ ਬਾਰੇ। ਜਿਵੇਂ ਕਿ ਦੇਖੋ ਅੱਜ ਚੱਲਦੀ ਆ ਨਾ, ਤੁਸੀਂ ਬੋਲਣਾ ਕਿਵੇਂ ਆ, ਖਬਰ ਨੂੰ ਤੁਸੀਂ ਕਿਵੇਂ ਸੁਣਾਉਣਾ ਵਾ, ਉਹ ਤੁਹਾਡੇ ਉੱਤੇ ਡਿਪੈਂਡ ਕਰਦਾ। ਜਿੰਨੀ ਵਧੀਆ ਤੁਸੀਂ ਖਬਰ ਸੁਣਾਓਗੇ, ਜਿੰਨੀ ਕ੍ਰੀਏਟੀਵਿਟੀ ਤੁਸੀਂ ਉਹਦੇ ਵਿੱਚ ਦਿਖਾਓਗੇ, ਤੁਹਾਡੀ ਵੀਡੀਓ ਉਨੀ ਹੀ ਵਾਇਰਲ ਹੋਊਗੀ। ਤੁਸੀਂ ਕੀ ਕਰਨਾ, ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ, ਜਿਵੇਂ ਦੇਖਿਆ ਤੁਸੀਂ ਦੱਸਤਾ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਾਰਿਆਂ ਦਾ 7 AM news channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਸੋ ਅੱਜ ਦੇ ਜਿਹੜੀਆਂ ਟੌਪ 10 ਖਬਰਾਂ ਨੇ ਉਹ ਹੈਗੀਆਂ ਨੇ ਇਸ ਪ੍ਰਕਾਰ ਨੇ। ਕਿਸਾਨਾਂ ਨੇ ਸ਼ੁਰੂ ਕੀਤਾ ਦਿੱਲੀ ਵੱਲ ਨੂੰ ਜਾਣਾ, ਨੰਬਰ 2 ਤੇ ਹੋਰ ਬੋਲਤੀ, ਨੰਬਰ 3 ਤੇ ਹੋਰ ਬੋਲਤੀ। ਤੁਸੀਂ ਇਸੇ ਤਰ੍ਹਾਂ ਹੀ ਨਿਊਜ਼ ਬੋਲ ਦੇਣੀ ਆ। ਤੇ ਉਸ ਤੋਂ ਬਾਅਦ ਕੀ ਕਰਨਾ, ਜਦੋਂ ਤੁਸੀਂ ਪ੍ਰੋਪਰਲੀ ਖਬਰ ਦੇਣੀ ਆ, ਪਹਿਲੀ ਖਬਰ ਦੇਤੀ ਤੁਸੀਂ ਕੋਈ ਹੋਰ ਟੌਪਿਕ ਦੇ ਉੱਤੇ ਦੇਤੀ, ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਫਿਰ ਤੁਸੀਂ ਮਤਲਬ ਜਿਹੜੀ ਤੁਸੀਂ ਲਿਖੀ ਆ ਨਾ ਆਪਣੇ ਮੋਬਾਈਲ ਫੋਨ ਦੇ ਵਿੱਚ ਲਿਖੀ ਆ, ਜਾਂ ਫਿਰ ਤੁਸੀਂ ਮਤਲਬ ਵੀ ਆਪਣੇ ਕਾਪੀ ਪੈਨ ਨਾਲ ਲਿਖੀ ਆ ਖਬਰ ਉਹਦੇ ਵਿੱਚੋਂ, ਤਾਂ ਤੁਸੀਂ ਕੀ ਕਰਨਾ, ਉਹਨਾਂ ਦੀ ਫੋਟੋ ਖਿੱਚ ਲੈਣੀ ਆ। ਫੋਟੋ ਖਿੱਚ ਕੇ ਜਦੋਂ ਤੁਸੀਂ ਐਡੀਟਿੰਗ ਕਰਨੀ ਆ, ਐਡੀਟਿੰਗ ਕਿਵੇਂ ਕਰਨੀ ਆ ਉਹ ਮੈਂ ਤੁਹਾਨੂੰ ਆਲਰੇਡੀ ਸਿਖਾਈ ਹੋਈ ਆ। ਤੁਸੀਂ ਅਗਰ ਮੇਰੀ ਉਹ ਵੀਡੀਓ ਦੇਖੀ ਹੋਈ ਆ ਫਿਰ ਤਾਂ ਬਹੁਤ ਵਧੀਆ, ਅਗਰ ਤੁਸੀਂ ਉਹ ਮੇਰੀ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾ ਕੇ ਨਾ ਇੱਕ ਵਾਰੀ ਤੁਸੀਂ ਮੇਰੀ ਉਹ ਵੀਡੀਓ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਤੁਸੀਂ ਆਪਣੀ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ। ਤਾਂ ਤੁਸੀਂ ਕੀ ਕਰਨਾ, ਖਬਰ ਤੁਸੀਂ ਆਪਣੀ ਵੌਇਸ ਦੇ ਵਿੱਚ ਪੜ੍ਹ ਲਈ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਵੌਇਸ ਓਵਰ ਰੱਖਤੀ ਐਡੀਟਿੰਗ ਦੇ ਵਿੱਚ, ਬਾਅਦ 'ਚ ਜਾ ਕੇ ਜਿਹੜੀ ਤੁਸੀਂ ਫੋਟੋ ਖਿੱਚੀ ਸੀ, ਜਿਹੜੀ ਖਬਰ ਬੋਲਦੀ ਪਈ ਉਹਦੀ ਫੋਟੋ ਤੁਸੀਂ ਐਜ਼ it is ਇੱਦਾਂ ਲਗਾ ਦੇਣੀ ਆ। ਹੁਣ ਮੈਂ ਤੁਹਾਨੂੰ ਇੱਕ ਸਿੰਪਲ ਜਿਹੇ ਉਦਾਹਰਨ ਦੇ ਤੌਰ ਤੇ ਨਾ ਤੁਹਾਨੂੰ ਸਮਝਾ ਦੇਣਾ ਵਾ ਵੀ ਜੇ ਤੁਸੀਂ ਕਿਵੇਂ ਕਰਨਾ ਵਾ, ਕਿਉਂਕਿ ਉਹਦੇ ਤੇ ਮੈਂ ਆਲਰੇਡੀ ਜਿਹੜੀ ਐਡੀਟਿੰਗ ਦੀ ਵੀਡੀਓ ਮੈਂ ਪਾਈ ਹੋਈ ਆ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਇੱਕ ਵਾਰ ਨਾ ਤੁਸੀਂ ਮੇਰੀ ਉਹ ਜਿਹੜੀ ਵੀਡੀਓ ਤੁਸੀਂ ਜ਼ਰੂਰ ਦੇਖੋ। ਜਿਵੇਂ ਕਿ ਮੰਨ ਕੇ ਚਲੋ, ਦੇਖੋ ਆਹ ਤੁਹਾਡੀ ਵੌਇਸ ਹੋ ਗਈ, ਇਹ ਆਪਾਂ ਤੁਹਾਡੀ ਵੌਇਸ ਮੰਨ ਲੈਂਦੇ ਆ, ਇਹ ਤੁਹਾਡੀ ਹੋ ਗਈ ਵੌਇਸ, ਠੀਕ ਆ, ਜੋ ਤੁਸੀਂ ਖਬਰ ਪੜ੍ਹੀ ਆ। ਹੁਣ ਉੱਪਰ ਆ ਗਈ ਆ ਟਾਈਮਲਾਈਨ ਆ ਗਈ ਆ, ਇਹ ਟਾਈਮਲਾਈਨ ਆ ਗਈ, ਠੀਕ ਆ। ਹੁਣ ਜੋ ਫੋਟੋ ਖਿੱਚੇ ਸੀ ਤੁਸੀਂ ਖਬਰ ਦੇ ਅਨੁਸਾਰ, ਜਿਹੜੀ ਖਬਰ ਤੁਸੀਂ ਬੋਲੀ ਸੀ ਉਹਦੀਆਂ ਫੋਟੋ ਤੁਸੀਂ ਇੱਥੇ ਲਾਣੀਆਂ, 1 2 3 4 5 6।
ਤੁਸੀਂ ਇਦਾਂ ਦੀ ਖਬਰ ਲਾ ਦੇਣੀ ਆ। ਹੁਣ ਇੱਥੇ ਵੀ ਤੁਸੀਂ ਮਿਊਜ਼ਿਕ ਲਗਾ ਦੇਣਾ, ਤੁਸੀਂ ਇਹਦੇ ਵੌਇਸ ਦੇ ਨੀਚੇ ਨਾ ਤੁਸੀਂ ਆਪਣਾ ਮਿਊਜ਼ਿਕ ਲਗਾ ਦੇਣਾ। ਉਹ ਜਿਹੜਾ ਮਿਊਜ਼ਿਕ ਲਗਾਉਣਾ ਨਾ, ਤੁਸੀਂ ਖਬਰਾਂ ਦੇ ਅਨੁਸਾਰ ਹੀ ਲਗਾਉਣਾ ਵਾ। ਉਹ ਮਿਊਜ਼ਿਕ ਤੁਹਾਨੂੰ ਫ੍ਰੀ VN video editor ਦੇ ਵਿੱਚ ਮਿਲ ਜਾਏਗਾ। ਉਹ ਮੈਂ ਤੁਹਾਨੂੰ ਵੀਡੀਓ ਐਡੀਟਿੰਗ ਦੇ ਵਿੱਚ ਦੱਸਿਆ ਤੁਹਾਨੂੰ ਮਿਊਜ਼ਿਕ ਕਿੱਥੋਂ ਲਗਾਉਣਾ। ਆਹ ਤੁਹਾਡੀ ਵੌਇਸ ਹੋ ਗਈ, ਇਹ ਤੁਹਾਡਾ ਮਿਊਜ਼ਿਕ ਹੋ ਗਿਆ, ਇਹ ਤੁਹਾਡੀ ਫੋਟੋ ਹੋ ਗਈ ਜਿਹੜੀ ਤੁਸੀਂ ਲਾਈਆਂ ਨੇ। ਅਗਰ ਤੁਸੀਂ ਐਨੀਮੇਸ਼ਨ ਕਰਨਾ ਚਾਹੁੰਦੇ ਹੋ ਇਹਦੇ ਵਿੱਚ, ਇਹਦੇ ਉੱਪਰ ਇੱਕ ਐਨੀਮੇਸ਼ਨ ਲੱਗ ਜਾਏਗਾ। ਉਹ ਵੀਡੀਓ ਐਡੀਟਿੰਗ ਦੇ ਵਿੱਚ ਹੈਗਾ ਵਾ, ਐਨੀਮੇਸ਼ਨ ਹੋ ਗਿਆ, ਠੀਕ ਆ। ਇਹ ਤੁਸੀਂ ਤੁਹਾਡਾ ਐਨੀਮੇਸ਼ਨ ਹੋ ਗਿਆ, ਇਹ ਤੁਹਾਡੀ ਪ੍ਰੋਪਰਲੀ ਵੀਡੀਓ ਬਣ ਗਈ, ਬਹੁਤ ਸੋਹਣੀ ਤੁਹਾਡੀ ਵੀਡੀਓ ਬਣ ਜਾਏਗੀ। ਬਸ ਤੁਸੀਂ ਇਹਨੂੰ ਕੀ ਕਰਨਾ, ਐਕਸਪੋਰਟ ਕਰ ਲੈਣਾ। ਐਕਸਪੋਰਟ ਕਰਕੇ ਇਹਨੂੰ ਐਕਸਪੋਰਟ ਕਰਨਾ, ਐਕਸਪੋਰਟ ਕਰਕੇ ਤੁਸੀਂ ਆਪਣੇ ਉਹਦੇ ਤੇ YouTube channel ਦੇ ਉੱਤੇ ਅਪਲੋਡ ਕਰ ਦੇਣਾ ਜੀ। ਅਪਲੋਡ ਕਰਨ ਤੋਂ ਬਾਅਦ ਤੁਸੀਂ Facebook ਤੇ ਵੀ ਪਾ ਦੇਣਾ ਤੇ Instagram ਤੇ ਤੁਸੀਂ ਨਾ ਇਹਨਾਂ ਦੀ ਇੱਕ ਰੀਲ ਬਣਾ ਲੈਣੀ ਆ। ਰੀਲ ਬਣ ਜਾਏਗੀ ਤੁਹਾਡੀ 1 ਮਿੰਟ ਦੀ, 1 ਮਿੰਟ ਦੀ ਰੀਲ ਬਣ ਜਾਏਗੀ। Instagram ਤੇ ਤੁਸੀਂ ਰੀਲ ਬਣਾਉਣੀ ਆ, ਉਹ ਅਪਲੋਡ ਕਰਨੀ ਹੈ। Facebook ਤੇ YouTube ਤੇ ਤੁਸੀਂ ਸੇਮ he as it is ਤੁਸੀਂ ਵੀਡੀਓ ਅਪਲੋਡ ਕਰ ਦੇਣੀ ਆ। ਫਿਰ ਤੁਸੀਂ ਕੀ ਕਰਨਾ ਵਾ, ਉਸ ਤੋਂ ਬਾਅਦ ਤੁਸੀਂ ਟੋਪ ਦਾ ਵਧੀਆ ਜਿਹਾ ਇੱਕ ਥੰਬਨੇਲ ਬਣਾਉਣਾ ਵਾ। ਥੰਬਨੇਲ ਬਣਾਉਣਾ ਵਾ ਇਹ ਵੀ ਅੱਜ ਦੀਆਂ ਤਾਜ਼ਾ ਖਬਰਾਂ, ਅੱਜ ਦੀਆਂ ਤਾਜ਼ਾ ਖਬਰਾਂ, ਅੱਜ ਦੀ ਤਰੀਕ ਪਾ ਦੇਣੀ ਆ। ਬਸ ਇਦਾਂ ਦਾ ਤੁਸੀਂ ਥੰਬਨੇਲ ਬਣਾ ਦੇਣਾ ਵਧੀਆ ਜਿਹਾ, ਕਿਉਂਕਿ ਇਹ ਜਿਹੜਾ ਟੌਪਿਕ ਹੈ ਨਾ, ਇਹ ਜਿਹੜਾ ਟੌਪਿਕ ਹੈ, ਕਿਉਂਕਿ ਖਬਰਾਂ ਵਾਲਾ ਜਿਹੜਾ ਅਖਬਾਰਾਂ ਵਾਲਾ ਟੌਪਿਕ ਹੈ ਨਾ, ਖਬਰਾਂ ਹੋ ਗਈਆਂ ਜਿਵੇਂ, ਇਹ ਟ੍ਰੈਂਡਿੰਗ ਟੌਪਿਕ ਆ, ਕਿਉਂਕਿ ਇਹਦੇ ਵਿੱਚ ਪੂਰੇ ਵਰਲਡ ਦੀਆਂ ਜਿਹੜੀਆਂ ਟੋਪ ਦੀਆਂ ਖਬਰਾਂ ਹੁੰਦੀਆਂ ਨੇ ਉਹ ਦੱਸੀ ਜਾਂਦੀਆਂ ਨੇ। ਅਗਰ ਤੁਸੀਂ ਇਸ ਚੈਨਲ ਦੇ ਉੱਤੇ, ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲਓਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ, ਕਿਉਂਕਿ ਤੁਸੀਂ ਇਹਦੇ ਵਿੱਚ ਪੂਰੇ ਵਰਲਡ ਦੀਆਂ ਤੁਸੀਂ ਖਬਰਾਂ ਇਹਦੇ ਵਿੱਚ ਤੁਸੀਂ ਕਵਰ ਕਰ ਸਕਦੇ ਹੋ। ਤੁਸੀਂ ਦੇਖੋ ਲੋਕਲ ਤਾਂ ਤੁਸੀਂ ਕਰ ਹੀ ਲੈਣੀ ਆ, ਆਪਣੇ ਪੰਜਾਬ ਦੇ ਵੀ ਕਰ ਲੈਣੀ ਆ, ਹਿੰਦੁਸਤਾਨ ਦੀਆਂ ਵੀ ਕਰ ਲੈਣੀ ਆ, ਤੇ ਦੋ ਚਾਰ ਖਬਰਾਂ ਪੂਰੇ ਵਰਲਡ ਦੇ ਵੀ ਦਿੱਤੀਆਂ ਹੁੰਦੀਆਂ ਨੇ ਵੀ ਅਮਰੀਕਾ ਦੇ ਵਿੱਚ ਕੀ ਹੋ ਗਿਆ, ਇੰਗਲੈਂਡ ਦੇ ਵਿੱਚ ਕੀ ਹੋ ਗਿਆ, ਜਿਹੜੇ ਕੈਨੇਡਾ ਸਟੂਡੈਂਟ ਚੱਲੇ ਸੀ ਉਹਨਾਂ ਨਾਲ ਕੀ ਹੋ ਗਿਆ ਜਾਂ ਕੀ ਨਹੀਂ ਹੋਇਆ, ਸਟੂਡੈਂਟਾਂ ਦਾ ਜਾਣਾ ਸੌਖਾ ਹੋਇਆ ਜਾਂ ਔਖਾ ਹੋਇਆ, ਕੈਨੇਡਾ ਸਰਕਾਰ ਨੇ ਸਟੂਡੈਂਟਾਂ ਲਈ ਕੀ ਕੀਤਾ ਵਾ, ਨਵੀਂ ਚੀਜ਼ਾਂ ਕੀ ਐਲਾਨ ਕੀਤੀਆਂ ਨੇ। ਕਿਉਂ ਇਹੋ ਜਿਹੀਆਂ ਚੀਜ਼ਾਂ ਨਾ ਲੋਕ ਸਾਰੇ ਬਹੁਤ ਹੀ ਜ਼ਿਆਦਾ ਦੇਖਦੇ ਨੇ ਤੇ ਇਹ ਵੀਡੀਓ ਤੁਹਾਡੀ ਬਹੁਤ ਹੀ ਜਲਦੀ ਵਾਇਰਲ ਹੋਊਗੀ। ਫੇਸਬੁੱਕ ਤੇ ਤਾਂ ਦੇਖੋ 101% ਵਾਇਰਲ ਹੋਊਗੀ, ਕਿਉਂਕਿ ਹਰ ਇੱਕ ਕੋਈ ਬੰਦਾ ਫੇਸਬੁੱਕ ਬਹੁਤ ਛੇਤੀ ਚਲਾਉਂਦਾ ਤੇ ਫੇਸਬੁੱਕ ਤੇ ਪ੍ਰਮੋਟ ਵੀ ਬਹੁਤ ਛੇਤੀ ਹੁੰਦੀ ਤੁਹਾਡੀ ਵੀਡੀਓ। ਤੇ ਉਸ ਤੋਂ ਬਾਅਦ YouTube ਤੇ ਵੀ ਤੁਹਾਡੀ ਵੀਡੀਓ 101% ਵਾਇਰਲ ਹੋਊਗੀ। ਤੇ ਤੁਸੀਂ ਦੋਵਾਂ ਤੋਂ ਤੁਸੀਂ ਮਹੀਨੇ ਦੇ ਨਾ, ਤੁਸੀਂ ਅਗਰ ਮੰਨ ਕੇ ਚੱਲੀਏ ਆਪਾਂ ਘੱਟੋ ਘੱਟ ਤਾਂ ਤੁਸੀਂ ਮਹੀਨੇ ਦੇ 2 ਤੋਂ 3 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਰ ਜਾਓਗੇ, ਕਿਉਂਕਿ ਇਹ ਚੈਨਲ ਤੁਹਾਡਾ ਬੜੀ ਛੇਤੀ ਤੁਹਾਡਾ ਗਰੋ ਹੋ ਜਾਏਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਨੂੰ ਇਹ ਵੀਡੀਓ ਪ੍ਰੋਪਰਲੀ ਸਹੀ ਤਰੀਕੇ ਨਾਲ ਸਮਝ ਆ ਗਿਆ ਫਿਰ ਤਾਂ ਬਹੁਤ ਵਧੀਆ, ਵੈਲ ਐਂਡ ਗੁੱਡ। ਅਗਰ ਤੁਹਾਨੂੰ ਨਹੀਂ ਸਮਝ ਆਈ ਹੈਗੀ ਜਾਂ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ, ਤਾਂ ਪਲੀਜ਼ ਤੁਸੀਂ ਨੀਚੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਜੀ। ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡਾ ਆਨਸਰ 101% ਦੇਵਾਂਗਾ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਵਾਂ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਨਾ ਬਹੁਤ ਸਾਰਾ ਜਜ਼ਬਾ ਵਾ ਵੀ ਉਹ ਕਹਿੰਦੇ ਕਿ ਵੀਰ ਜੀ ਅਸੀਂ ਫੇਸਬੁੱਕ, YouTube, Instagram ਤੋਂ ਕੰਮ ਕਰਕੇ ਨਾ ਅਸੀਂ ਵੀ ਪੈਸਾ ਕਮਾਉਣਾ ਚਾਹੁੰਦੇ ਆ, ਬਟ ਦਿੱਕਤ ਕੀ ਆ, ਉਹਨਾਂ ਨੂੰ ਪਰੇਸ਼ਾਨੀ ਆ ਰਹੀ ਆ, ਨਾ ਤਾਂ ਉਹਨਾਂ ਨੂੰ ਵੀਡੀਓ ਸ਼ੂਟ ਕਰਨਾ ਆਉਂਦਾ ਹੈਗਾ, ਨਾ ਉਹਨਾਂ ਨੂੰ ਵੀਡੀਓ ਐਡਿਟ ਕਰਨਾ ਆਉਂਦਾ ਹੈਗਾ, ਨਾ ਉਹਨਾਂ ਨੂੰ ਵੀਡੀਓ ਅਪਲੋਡ ਕਰਨਾ ਆਉਂਦਾ ਹੈਗਾ, ਨਾ ਉਹਨਾਂ ਨੂੰ ਥੰਬਨੇਲ ਬਣਾਉਣਾ ਆਉਂਦਾ ਹੈਗਾ। ਜਿਹੜੀਆਂ ਚਾਰ ਚੀਜ਼ਾਂ ਨੇ, ਉਹਨਾਂ ਨੂੰ ਉਹ ਚਾਰ ਚੀਜ਼ਾਂ ਦੀ ਪ੍ਰੋਬਲਮ ਆ ਰਹੀ ਆ, ਕਿਉਂਕਿ ਇਹ ਚਾਰ ਚੀਜ਼ਾਂ ਮੇਨ ਜ਼ਰੂਰੀ ਨੇ। ਅਗਰ ਤੁਸੀਂ ਮਹੀਨੇ ਦੇ ਵਿੱਚ ਤੁਸੀਂ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ ਨਾ, ਤਾਂ ਆਹ ਚਾਰ ਚੀਜ਼ਾਂ ਬਹੁਤ ਜ਼ਰੂਰੀ ਆ, ਤੁਹਾਨੂੰ ਇਹ ਆਉਣੀਆਂ ਚਾਹੀਦੀਆਂ ਨੇ। ਸੋ ਅਗਰ ਤੁਸੀਂ ਇਹ ਚਾਰ ਚੀਜ਼ਾਂ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਸੀਂ ਵੀਡੀਓ ਸ਼ੂਟ ਕਰਨਾ, ਵੀਡੀਓ ਨੂੰ ਐਡਿਟ ਕਰਨਾ, ਵੀਡੀਓ ਨੂੰ ਅਪਲੋਡ ਕਰਨਾ ਤੇ ਵੀਡੀਓ ਦਾ ਥੰਬਨੇਲ ਬਣਾਉਣਾ, ਤਾਂ ਮੈਂ ਬਹੁਤ ਜਲਦੀ ਨਾ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਦਿਨ ਦੀ, ਪੂਰੇ ਇੱਕ ਦਿਨ ਦੀ 5 ਤੋਂ ਲੈ ਕੇ 6 ਘੰਟੇ ਦੀ ਮੇਰੀ ਵਰਕਸ਼ਾਪ ਹੋਏਗੀ। ਮੈਂ ਉਹਦੇ ਵਿੱਚ ਤੁਹਾਨੂੰ ਪ੍ਰੋਪਰਲੀ ਪੂਰੇ ਤਰੀਕੇ ਨਾਲ ਦੱਸਾਂਗਾ, ਸ਼ੂਟ ਕਰਕੇ, ਯਾਨੀ ਕਿ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਤੁਹਾਨੂੰ ਕਿ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ, ਕਿਵੇਂ ਵੀਡੀਓ ਨੂੰ ਤੁਸੀਂ ਅਪਲੋਡ ਕਰਨਾ ਵਾ, ਕਿਵੇਂ ਤੁਸੀਂ ਵੀਡੀਓ ਤੇ ਥੰਬਨੇਲ ਬਣਾ ਕੇ ਤੁਸੀਂ ਅਪਲੋਡ ਕਰਨਾ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਲਗਾ ਲਓਗੇ ਨਾ, ਮੈਂ ਕਹਿੰਦਾ ਤੁਸੀਂ YouTube, Facebook, Instagram, Telegram, WhatsApp ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਸਕਦੇ ਹੋ ਤੇ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਜੋ ਅਗਰ ਤੁਸੀਂ ਮੇਰੀ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਉਹ ਤੁਸੀਂ ਆਪਣੀ ਸੀਟ ਬੁੱਕ ਤੁਸੀਂ ਕਰਵਾ ਸਕਦੇ ਹੋ। ਮਾਰਚ ਦੇ 15 ਮਾਰਚ ਤੋਂ ਬਾਅਦ ਅਸੀਂ ਪਟਿਆਲੇ ਸ਼ਹਿਰ ਦੇ ਵਿੱਚ, 15 ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਅਸੀਂ ਉਹ ਵਰਕਸ਼ਾਪ ਲਗਾਉਣ ਜਾ ਰਹੇ ਹਾਂ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।